ਆਹ ਤੁਹਾਨੂੰ ਇੱਥੇ ਦਿਖਾਉਣੇ ਆ, ਫਖਰ ਜ਼ਮਾਨ ਖੇਡ ਰਿਹਾ ਤੇ ਇਧਰ ਕੁਲਦੀਪ ਯਾਦਵ ਹੈ। ਮੈਚ ਚੱਲ ਰਿਹਾ, ਬਾਰਾਂ ਦਸ਼ਮਲਵ ਚਾਰ, ਰਨ ਚਾਰ, ਬਾਰਾਂ ਦਸ਼ਮਲਵ ਚਾਰ ਓਵਰ, ਯਾਨੀ ਕਿ ਤੇਰ੍ਹਵੀਂ ਓਵਰ ਦੀ ਚੌਥੀ ਗੇਂਦ ਕਹਿ ਲਓ ਜਾਂ ਬਾਰ੍ਹਵੀਂ ਦੀ, ਜੋ ਮਰਜ਼ੀ ਕਹਿ ਸਕਦੇ ਆਪਾਂ। ਉਹ ਤੋਂ ਬਾਅਦ ਸੈਕਿੰਡ ਗੇਂਦ, ਫੇਰ ਰਨ ਛੇ, ਪਹਿਲਾਂ ਚਾਰ ਫਿਰ ਛੇ। ਹੁਣ ਦੇਖੋ ਉਹੀ ਸੇਮ ਜੀ, ਫਖਰ ਜ਼ਮਾਨ ਤੁਹਾਨੂੰ ਪਤਾ ਖੇਡ ਰਿਹਾ, ਆਪਾਂ ਵਨਡੇ ਦਾ ਮੈਚ ਕਰ ਰਹੇ ਹਾਂ ਰਿਕਾਰਡ ਹੈ ਨਾ ਬ్రో। ਫਖਰ ਜ਼ਮਾਨ ਨੂੰ ਲੱਗਿਆ ਵੀ ਇਸ ਵਾਰ ਵੀ ਹਿੱਟ ਆ ਸਕਦੀ ਹੈ। ਬਾਲ ਪਈ, ਐਜ, ਕੈਚ ਰਾਹੁਲ ਦਾ। ਚੈੱਕ ਕਰੋ, ਬਾਲ ਘੁੰਮੀ ਨਹੀਂ ਬਿਲਕੁਲ ਵੀ, ਸਿੱਧੀ ਰਹੀ ਤੇ ਗ੍ਰੇਟ ਕੈਚ ਬਾਈ ਕੇ ਐਲ ਰਾਹੁਲ ਤੇ ਫਖਰ ਆਊਟ ਹੋ ਗਿਆ ਮੁੰਡੇ ਦਾ। ਪਹਿਲਾਂ ਜਾਲ ਦੇ ਵਿੱਚ ਫਸਾਇਆ ਫਖਰ ਜ਼ਮਾਨ ਨੂੰ। ਬਾਲ ਚੈੱਕ ਕਰੋ, ਟੌਪ ਸਪਿਨ ਸੀ ਗੇਂਦ ਬ్రో ਯਾਰ, ਬਾਲ ਚੈੱਕ ਕਰੋ ਯਾਰ, ਕੀ ਬਾਤ ਹੈ। ਕੁਲਦੀਪ ਯਾਦਵ, ਸਾਊਦ ਸ਼ਕੀਲ ਬ్రో, ਛੋਟੀ ਇਲਾਇਚੀ ਬ్రో ਯਾਰ, ਗਿੱਲੀਆਂ ਗਿੱਲੀਆਂ। ਚੈੱਕ ਕਰੋ ਮੁੰਡੇ, ਆਇਆ ਆਇਆ ਬੱਲਾ ਮਿਸ, ਉਹ ਬ్రో ਬੱਲੇ ਵਿੱਚ ਦੀ ਲੰਘ ਕੇ ਲੱਗੀ ਹੈ, ਕਿਆ ਬਾਤ ਹੈ, ਕੋਈ ਚੱਕਰ ਹੀ ਨਹੀਂ। ਵਿਕਟ ਮਿਲ ਗਈ ਆਪਾਂ ਨੂੰ ਜੀ। ਵਿਕਟ ਬ్రో ਲਈ ਕੀ ਨਹੀਂ ਹੈ ਕੁਲਦੀਪ ਯਾਦਵ ਦੀ ਤੀਜੀ ਵਿਕਟ ਬ్రో। ਬਾਲ ਚੈੱਕ ਕਰੋ, ਪਈ ਬਾਹਰ ਰਹੀ ਥੋੜੀ ਜੀ। ਰੋਹਿਤ ਸ਼ਰਮਾ ਬ్రో ਫਲਾਈਂਗ ਜੱਟ ਬਣਿਆ ਫਿਰਦਾ, ਫਲਾਈਂਗ ਜੱਟ, ਕਿਆ ਬਾਤ ਹੈ, ਗ੍ਰੇਟ ਕੈਚ ਮੁੰਡੇ।
To cover.
ਇੱਕ ਹੋਰ ਵਿਕਟ ਮੁੰਡਿਓ ਕੁਲਦੀਪ ਯਾਦਵ ਦੀ। ਸ਼ਾਟ ਯਾਰ, ਰੀਪਲੇ ਦਿਖਾਵਾਂਗੇ ਬ్రో।
That's a real shame. That was a brilliant innings.
ਰਜ਼ਵਾਨ ਵਧੀਆ ਖੇਡ ਕੇ ਅਠਵੰਜਾ ਅਠਵੰਜਾ ਰਨ।
Really was hitting.
ਮੈਂ ਤੁਹਾਨੂੰ ਬਸ ਆਲ ਵਿਕਟ ਹੀ ਦਿਖਾਉਣੀਆਂ ਨੇ ਆਪਾਂ ਪਾਕਿਸਤਾਨ ਤੇ ਉਹਦੀਆਂ। ਬ్రో ਸ਼ਾਟ ਟੌਪ ਐਜ ਲੱਗਿਆ, ਕੈਚ ਚੈੱਕ ਕਰੋ ਮੁੰਡਿਓ, ਵਿਰਾਟ ਕੋਹਲੀ ਭੱਜਿਆ ਜਾ ਰਿਹਾ, ਆਰਾਮ ਦੇ ਨਾਲ ਬਚ ਰਿਹਾ ਬ్రో। ਇੱਕ ਮਿੰਟ, ਇਦਾਂ ਹੀ ਲੱਗ ਰਿਹਾ ਦੋਨੇ ਹੱਥ ਕਰੇ ਨੇ, ਪਰ ਇੱਕ ਹੱਥ ਨਾਲ ਕੈਚ ਬੁੱਚਿਆ ਹੋਇਆ ਤਾਂ। ਕਿਆ ਬਾਤ ਆ ਬ్రో। ਇੱਕ ਮਿੰਟ ਇੱਕ ਮਿੰਟ, ਅਸੀਂ ਸੀ ਸੀ ਇਦਾਂ ਦੇਖਣਾ, ਉਹ ਕਿਆ ਬਾਤ ਆ ਵਿਰਾਟ ਬ్రో। ਆਪਾਂ ਰਿਕਾਰਡ ਕਰ ਰਹੇ ਹਾਂ ਪੂਰਾ ਓਵਰ, ਵੈਸੇ ਤੁਸੀਂ ਦੇਖ ਸਕਦੇ ਹੋ ਦੋ ਸੈਂਤੀ ਤੇ ਸੱਤ ਆ।
Be very well deserved to pick up a fifth wicket today. Oh, wow.
That is out of here. That could be out of the ground.
Bro ਯਾਰ ਰਨ ਛੇ।
You give that much width and you're asking for trouble. That
ਇੱਕ ਮਿੰਟ ਸੱਚ, ਫੀਲਡਿੰਗ ਵੀ ਸੈਟਿੰਗ ਕਰਨੀ ਹੈ ਬ్రో। ਆਹ ਵਾਲਾ ਪਲੇਅਰ, ਇਹ ਓਵਰ ਆਪਾਂ ਤਾਂ ਕਰ ਰਹੇ ਹਾਂ record ਪੂਰਾ ਕਿਉਂਕਿ
was so well timed and flew over the boundary. The captain's going to change things around in the field.
bro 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 ਮੈਨੂੰ ਲੱਗਿਆ ਫਾਈਫਰ ਆ ਜਾਊਗਾ। ਸ਼ਾਹੀਨ ਸ਼ਾਹ ਅਫਰੀਦੀ ਮੂਹਰੇ ਆ ਬ్రో।
Perfectly timed.
ਨਾ ਨਾ, ਬਚ ਗਏ, ਬਚ ਗਏ, ਬਚ ਗਏ ਵੀਰੇ। ਦੇਖਦੇ ਹਾਂ ਫਾਈਫਰ ਆਉਂਦਾ ਕਿ ਨਹੀਂ, ਬਾਕੀ ਪਤਾ ਨਹੀਂ ਬ్రో ਕੀ ਸੀਨ ਹੈ। ਉਹ ਬ్రੋ Catch ਯਾਰ, great catch.
And gone. Brilliant reactions to take that one.
ਉਹ ਮੁੰਡਿਓ, ਫਾਈਫਰ ਆ ਗਿਆ ਯਾਰ, ਕੀ ਬਾਤ ਹੈ।
What a catch.
ਨਹੀਂ ਨਹੀਂ ਵੀਰ ਜੀ ਯਾਰ, ਅਫਰੀਦੀ ਦੇ ਇੰਨੇ ਕੈਚ ਛੱਡੇ, ਉਹ ਤਾਂ ਮੈਨੂੰ ਲੱਗਦਾ ਇਹਦੇ ਲਈ ਬਚਾ ਲਿਆ ਸੀ ਰੋਹਿਤ ਸ਼ਰਮਾ ਨੂੰ, ਪਤਾ ਸੀਗਾ ਵੀ ਇਹਨੇ ਆਉਣਾ, ਵੀ ਮੁਹੰਮਦ ਸ਼ਮੀ ਨੂੰ ਨਹੀਂ ਕੈਚ ਦੇਣਾ ਗਾ।
They have the wicket they wanted. A huge blow.
ਬਾਲ ਚੈੱਕ ਕਰੋ ਭਾਈ, ਥੋੜੀ ਜਿਹੀ ਘੁੰਮੀ ਬ్రో, ਅਫਰੀਦੀ ਡਿਫੈਂਸ ਕਰਨ ਗਿਆ, ਨਹੀਂ ਤਾਂ ਵੈਸੇ ਹੀ ਪਲੰਮ ਸੀ ਜੇ ਸਾਈਡ ਤੇ ਥੋੜੀ ਲੱਗਦੀ। ਪਰ ਰੋਹਿਤ ਸ਼ਰਮਾ ਬ్రో, ਉਹ ਕਿਆ ਬਾਤ ਆ ਵੀਰ ਜੀ, ਐਵੇਂ ਨਾ ਸਮਝੋ ਥੱਲੇ ਲੱਗੀ ਤਾਂ ਬ్రో ਹੱਥ ਹੀ ਥੱਲੇ ਵੜ ਗਿਆ ਬਸ ਉਹਦੇ ਘਾਹ ਦੇ। ਗ੍ਰੇਟ ਕੈਚ ਯਾਰ ਰੋਹਿਤ। ਉਹ ਬ్రో ਕਿਆ ਬਾਤ। ਕਿੰਨੀ ਸਾਹ ਦੇ ਪਹਿਲੀ ਵਿਕਟ ਫਖਰ ਜ਼ਮਾਨ ਦੀ ਬ్రో, ਗ੍ਰੇਟ ਕੈਚ ਸੀ। ਆ ਦੇਖ, ਦੂਜੀ ਵਿਕਟ ਸਾਊਦ ਸ਼ਕੀਲ ਬੋਲਡ ਮਾਰੇ ਬ్రో ਯਾਰ, ਆ ਤਾਂ ਸਿਰਾ ਸੀ। ਬਾਬਰ ਆਜ਼ਮ ਫਿਰ ਗ੍ਰੇਟ ਕੈਚ ਰੋਹਿਤ ਸ਼ਰਮਾ। ਮੁਹੰਮਦ ਰਿਜ਼ਵਾਨ ਦਾ ਕੈਚ ਬ్రో, ਵਿਰਾਟ ਕੋਹਲੀ ਨੇ ਫੜੇ ਜਿਹੜਾ ਬ్రో, ਸਾਰਾ ਟੌਪ ਆਰਡਰ ਇਕੱਲੇ ਨੇ ਲਾਇਆ ਬੰਦੇ ਨੇ। ਉਹ ਤੋਂ ਬਾਅਦ ਆਹ ਵਾਲਾ ਕੈਚ ਯਾਰ, ਕਿਆ ਬਾਤ ਆ ਯਾਰ, ਰੋਹਿਤ ਸ਼ਰਮਾ ਸਿਰਾ ਸਟਾਰ।